ਜੈ ਪੀਰਾਂ ਦੀ। ਜਦੋਂ ਵੀ ਮਨ ਉਦਾਸ ਹੋਵੇ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ? ਅਸੀਂ ਕਹਿ ਦਿੰਦੇ ਹਾਂ ਕਿ ਘਰ ਵਿੱਚ ਬਹੁਤ ਮੁਸ਼ਕਿਲਾਂ, ਦੁੱਖ ਕਲੇਸ਼ ਚੱਲ ਰਹੇ ਨੇ, ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ ਕਿ ਸਾਡਾ ਜੀਵਨ ਸੁਖਦਾਈ ਅਤੇ ਦੁੱਖਾਂ ਕਲੇਸ਼ਾਂ ਤੋਂ ਨਸ਼ਟ ਹੋ ਜਾਵੇ। ਜਾਂ ਫਿਰ ਕਹਿੰਦੇ ਹਾਂ ਕਿ ਘਰ ਵਿੱਚ ਪੈਸਾ ਨਹੀਂ ਟਿਕਦਾ, ਇਸ ਕਰਕੇ ਮਨ ਬਹੁਤ ਉਦਾਸ ਰਹਿੰਦਾ ਹੈ, ਘਰ ਵਿੱਚ ਗਰੀਬੀ ਬਹੁਤ ਹੈ। ਇਹਨਾਂ ਸਭ ਪਰੇਸ਼ਾਨੀਆਂ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਅਸੀਂ ਕੰਮਕਾਰ ਤਾਂ ਹਰ ਰੋਜ਼ ਹੀ ਕਰਦੇ ਹਾਂ। ਸਵੇਰ ਤੋਂ ਉੱਠਦੇ ਸਾਰ ਹੀ ਆਪਣੇ ਕੰਮਾਂ ਕਾਰਾਂ ਵਿੱਚ ਉਲਝ ਜਾਂਦੇ ਹਾਂ, ਪਰ ਫਿਰ ਵੀ ਕਹਿੰਦੇ ਹਾਂ ਕਿ ਮਨ ਬਹੁਤ ਦੁੱਖੀ ਹੈ, ਘਰ ਵਿੱਚ ਬਹੁਤ ਪਰੇਸ਼ਾਨੀਆਂ ਚੱਲ ਰਹੀਆਂ ਨੇ, ਦੁੱਖ ਕਸ਼ਟ ਕਲੇਸ਼ ਬਹੁਤ ਰਹਿੰਦਾ ਹੈ। ਸਵੇਰ ਤੋਂ ਸ਼ਾਮ ਤੱਕ ਕੰਮ ਵੀ ਕਰਦੇ ਹਾਂ, ਪਰ ਫਿਰ ਵੀ ਘਰ ਵਿੱਚ ਲੜਾਈ ਝਗੜਾ ਹੀ ਰਹਿੰਦਾ ਹੈ। ਇਸ ਲਈ ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣੇ ਰੋਜ਼ਾਨਾ ਦੇ ਕੰਮਾਂ ਕਾਰਾਂ ਵਿੱਚੋਂ ਕੁਝ ਸਮਾਂ ਕੱਢ ਕੇ ਇਬਾਦਤ ਕਰਨੀ ਚਾਹੀਦੀ ਹੈ। ਪਾਠ, ਪੂਜਾ, ਨਾਮ ਸਿਮਰਨ ਕਰਨਾ ਚਾਹੀਦਾ ਹੈ। ਜਿਸ ਵੀ ਪੀਰ ਫਕੀਰ ਗੁਰੂ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦਾ ਨਾਮ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ। ਚਾਹੇ ਦਿਨ ਵਿੱਚ ਪੰਜ ਮਿੰਟ ਹੀ ਨਾਮ ਸਿਮਰਨ ਕਰੋ, ਪਰ ਆਪਣੇ ਗੁਰੂ ਪੀਰ ਫਕੀਰ ਨੂੰ ਯਾਦ ਜ਼ਰੂਰ ਕਰਨਾ ਚਾਹੀਦਾ ਹੈ। ਅਤੇ ਜਦੋਂ ਵੀ ਮਨ ਉਦਾਸ ਹੋਵੇ ਤਾਂ ਆਪਣੇ ਰੋਜ਼ਾਨਾ ਦੇ ਕੰਮਾਂ ਕਾਰਾਂ ਵਿੱਚੋਂ ਕੁਝ ਸਮਾਂ ਕੱਢ ਕੇ ਇਬਾਦਤ ਕਰਨੀ ਚਾਹੀਦੀ ਹੈ। ਅਤੇ ਇਬਾਦਤ ਕਰਨ ਦੇ ਸਮੇਂ ਸਭ ਤੋਂ ਪਹਿਲਾਂ ਆਪਣਾ ਮਨ ਸ਼ਾਂਤ ਰੱਖਣਾ ਚਾਹੀਦਾ ਹੈ ਅਤੇ ਇਬਾਦਤ ਕਰਨ ਦੇ ਸਮੇਂ ਆਪਣੇ ਪੀਰਾਂ ਫਕੀਰਾਂ ਨੂੰ ਯਾਦ ਕਰਨਾ ਚਾਹੀਦਾ ਹੈ। ਉਹਨਾਂ ਦਾ ਨਾਮ ਸਿਮਰਨ ਕਰਕੇ ਹੀ, ਉਹਨਾਂ ਨੂੰ ਮਨ ਵਿੱਚ ਧਿਆ ਕੇ ਹੀ ਇਬਾਦਤ ਕਰਨੀ ਸ਼ੁਰੂ ਕਰਨੀ ਚਾਹੀਦੀ ਹੈ। ਅਤੇ ਆਪਣੀ ਜੋ ਵੀ ਪਰੇਸ਼ਾਨੀ ਹੈ, ਮੁਸ਼ਕਿਲ ਹੈ, ਕੋਈ ਵੀ ਦੁੱਖ ਕਸ਼ਟ ਕਲੇਸ਼ ਹੈ, ਉਹ ਆਪਣੇ ਮੁਰਸ਼ਦ ਦੇ ਸਾਹਮਣੇ ਰੱਖਣਾ ਚਾਹੀਦਾ ਹੈ। ਭਾਵ ਕਿ ਉਹਨਾਂ ਨਾਲ ਆਪਣੀ ਸਾਰੀ ਗੱਲ ਸਾਂਝੀ ਕਰਨੀ ਚਾਹੀਦੀ ਹੈ।
ਆਪਣੇ ਮਨ ਵਿੱਚ ਹੀ ਅੰਤਰ ਧਿਆਨ ਹੋ ਕੇ ਉਹਨਾਂ ਨੂੰ ਯਾਦ ਕਰਕੇ, ਜਿਨ੍ਹਾਂ ਨੂੰ ਵੀ ਤੁਸੀਂ ਗੁਰੂ ਪੀਰ ਫਕੀਰ ਨੂੰ ਮੰਨਦੇ ਹੋ, ਉਹਨਾਂ ਨੂੰ ਮਨ ਵਿੱਚ ਹੀ ਧਿਆ ਕੇ ਉਹਨਾਂ ਨਾਲ ਆਪਣੀ ਜੋ ਵੀ ਪਰੇਸ਼ਾਨੀ ਹੈ, ਦੁੱਖ ਕਸ਼ਟ ਕਲੇਸ਼ ਹੈ, ਜਿਸ ਕਰਕੇ ਵੀ ਮਨ ਪਰੇਸ਼ਾਨ ਹੈ, ਉਹ ਸਭ ਪਰੇਸ਼ਾਨੀ ਨੂੰ ਸਾਂਝੀ ਕਰਨਾ ਚਾਹੀਦਾ ਹੈ ਕਿ ਹੇ ਮੇਰੇ ਮੁਰਸ਼ਿਦ ਜੀ, ਇਹ ਮੇਰੀ ਪਰੇਸ਼ਾਨੀ ਹੈ, ਇਸ ਕਰਕੇ ਮੈਂ ਬਹੁਤ ਪਰੇਸ਼ਾਨ ਹਾਂ, ਇਸ ਸਮੱਸਿਆ ਦਾ ਮੈਨੂੰ ਕੋਈ ਹੱਲ ਦੱਸੋ। ਅਤੇ ਕਿਸੇ ਵੀ ਤਰ੍ਹਾਂ ਕੋਈ ਨਾ ਕੋਈ ਚੀਜ਼ ਦੇ ਦੁਆਰਾ ਜਾਂ ਕਿਸੇ ਨਾ ਕਿਸੇ ਵਿਅਕਤੀ ਦੇ ਦੁਆਰਾ ਉਸ ਪਰੇਸ਼ਾਨੀ ਦਾ ਹੱਲ ਜ਼ਰੂਰ ਹੋਵੇਗਾ। ਅਤੇ ਰੋਜ਼ਾਨਾ ਪੰਜ ਮਿੰਟ, ਦਸ ਮਿੰਟ ਜਾਂ ਪੰਦਰਾਂ ਮਿੰਟ ਕੱਢ ਕੇ ਇਬਾਦਤ ਕਰਨੀ ਚਾਹੀਦੀ ਹੈ ਅਤੇ ਹੌਲੀ ਹੌਲੀ ਸਮੇਂ ਨੂੰ ਵਧਾਉਂਦੇ ਜਾਣਾ ਚਾਹੀਦਾ ਹੈ। ਜੇ ਅੱਜ ਦਸ ਮਿੰਟ ਕਰ ਰਹੇ ਹੋ ਤਾਂ ਕੱਲ੍ਹ ਪੰਦਰਾਂ ਮਿੰਟ ਬੈਠ ਕੇ ਇਬਾਦਤ ਕਰੋ ਅਤੇ ਪੰਜ ਪੰਜ ਮਿੰਟ ਰੋਜ਼ ਵਧਾਉਂਦੇ ਜਾਓ ਅਤੇ ਇਸ ਤਰ੍ਹਾਂ ਇੱਕ ਘੰਟਾ, ਦੋ ਘੰਟੇ ਆਪਣਾ ਸਮਾਂ ਪੱਕਾ ਕਰ ਲਓ ਕਿ ਅਸੀਂ ਆਪਣੇ ਕੰਮਾਂ ਕਾਰਾਂ ਵਿੱਚੋਂ ਇੱਕ ਘੰਟਾ ਕੱਢ ਕੇ ਜਾਂ ਦੋ ਘੰਟੇ ਕੱਢ ਕੇ ਇਬਾਦਤ ਕਰਨੀ ਹੈ, ਪਾਠ ਪੂਜਾ ਸਿਮਰਨ ਕਰਨਾ ਹੈ, ਆਪਣੇ ਗੁਰੂ ਮੁਰਸ਼ਿਦ ਨੂੰ ਯਾਦ ਕਰਨਾ ਹੈ। ਅਤੇ ਜੋ ਵੀ ਰੋਜ਼ਾਨਾ ਦੀ ਸਮੱਸਿਆ ਹੈ, ਕੋਈ ਵੀ ਮੁਸ਼ਕਿਲ ਹੈ, ਉਹ ਆਪਣੇ ਪੀਰੋ ਮੁਰਸ਼ਿਦ ਨਾਲ ਸਾਂਝੀ ਕਰਨੀ ਚਾਹੀਦੀ ਹੈ ਅਤੇ ਇਸ ਤਰ੍ਹਾਂ ਕੋਈ ਵੀ ਸਮੱਸਿਆ ਹੋਵੇ ਉਸ ਦਾ ਹੱਲ ਜਲਦੀ ਤੋਂ ਜਲਦੀ ਹੋਣਾ ਸ਼ੁਰੂ ਹੋ ਜਾਵੇਗਾ ਅਤੇ ਘਰ ਵਿੱਚੋਂ, ਜ਼ਿੰਦਗੀ ਵਿੱਚੋਂ ਦੁੱਖ ਕਸ਼ਟ ਕਲੇਸ਼ ਹੌਲੀ ਹੌਲੀ ਦੂਰ ਹੁੰਦੇ ਜਾਣਗੇ। ਜਿੰਨਾ ਵੀ ਨਾਮ ਸਿਮਰਨ ਕਰੋਗੇ ਉਨਾ ਸਭ ਤੋਂ ਜ਼ਿਆਦਾ ਵਧੀਆ ਹੋਵੇਗਾ। ਕਹਿੰਦੇ ਨੇ ਕਿ ਜਿਸ ਵੀ ਘਰ ਵਿੱਚ ਰੋਜ਼ਾਨਾ ਨਾਮ ਸਿਮਰਨ ਹੁੰਦਾ ਹੈ, ਉਸ ਘਰ ਵਿੱਚ ਕਦੇ ਵੀ ਕੋਈ ਲੜਾਈ ਝਗੜਾ, ਕੋਈ ਪਰੇਸ਼ਾਨੀ ਨਹੀਂ ਰਹਿੰਦੀ, ਹਮੇਸ਼ਾ ਖੁਸ਼ਹਾਲੀ ਹੀ ਬਣੀ ਰਹਿੰਦੀ ਹੈ। ਸੋ ਇਸ ਕਰਕੇ ਸਾਨੂੰ ਅੰਤਰ ਧਿਆਨ ਹੋ ਕੇ ਪੂਜਾ ਪਾਠ, ਨਾਮ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ ਤਾਂ ਜੋ ਸਾਡੀ ਹਰ ਸਮੱਸਿਆ ਦਾ ਹੱਲ ਹੋ ਸਕੇ ਅਤੇ ਸਾਡੀ ਜ਼ਿੰਦਗੀ ਵਧੀਆ ਬਤੀਤ ਹੋ ਸਕੇ।